ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਾਸੀ ਬਿੱਲੀ ਨਾਲ ਸਾਈ ਵਧਾਈ ਲਾਉਣ ਲੱਗ ਗਏ।
ਉਰੀ ਆ ਕੇ ਬਹਿ ਜਾਂਦੀ, ਇਹਦੀ ਪੱਕੀ ਸਪੋਰਟ ਆ ਨਾ।
ਆਹ ਦੇ ਐਨ ਬੋਲਦੀ ਆ ਉਹਦੇ ਨਾਲ।
ਇਹਦਾ ਮੈਟ ਪੱਕਾ, ਇੱਥੇ ਹੀ ਬੈਠਣਾ ਹੁੰਦਾ ਇਹਨੇ।
ਹੂੰ।
ਆਪਾਂ
ਕੈਟ, ਇਹ ਮੈਂ ਕੈਟ ਦਾ ਮੈਟ।
ਆਪਾਂ ਆਏ ਸੀਗੇ ਅਮਨ ਦੀਦੀ ਕੋਲੇ ਕੱਪੜੇ ਦੇਖਣ। ਕੱਪੜੇ ਲੈਣੇ ਆ, ਪਤਾ ਨਹੀਂ ਨਹੀਂ ਲੈਣੇ, ਦੇਖਣ ਜੇ ਆ ਜਾਈਦਾ।
ਮੈਂ ਵੀਡੀਓ ਚ ਐਂ ਕਹਿ ਦਿੰਦੀ ਆ, ਕੱਪੜੇ ਇੰਨੇ ਲੈਂਦੀ ਆ।
ਕੱਪੜੇ ਦਾ ਖੋਲ ਕੇ ਦੇਖ ਲੈ ਗਾਣਾ ਬੁੜੀਆਂ ਦੇ, ਦੇਖ ਤਾਂ ਲੈ।
ਉਹ ਹਜੇ ਉਹ ਤਾਂ ਰੈਡੀ ਨਹੀਂ ਹੋਇਆ, ਉਹ ਲੈ ਕੇ ਵੀ ਨਹੀਂ ਜਾਣਾ।
ਡੈਡੀ ਕਹਿੰਦੇ ਰਹਿੰਦੇ ਨੇ ਵੀਡੀਓ 'ਚ ਵੀ ਮੈਂ ਤੂੰ ਇੰਨੇ ਦਾ ਸੂਟ ਲੈ ਲੈ, ਇੰਨੇ ਦਾ ਸੂਟ ਲੈ। ਮੰਮੀ ਕਹਿੰਦੇ ਹੁਣ ਆਪਾਂ ਲਿਆ ਕੇ ਪੈਸੇ ਮੰਗਣੇ ਆ, ਵੀ ਨਹੀਂ ਤਾਂ ਗੱਲ ਗੋਲ ਮੋਲ ਕਰ ਦਿੰਦੇ ਆ ਵੀ ਹੁਣ ਆਪਾਂ ਸੂਟ ਲਿਆ ਕੇ ਵੀਡੀਓ 'ਚ ਦਿਖਾਵਾਂਗੇ ਵੀ ਆ ਲਿਆਓ ਪੰਜ ਹਜ਼ਾਰ ਦਾ।
ਡੈਡੀ ਤਾਂ ਬਹੁਤ ਲੰਬੇ ਧਾਰ ਕਰ ਦਿੰਦਾ।
ਮਾਸੀ ਕਹਿੰਦੇ ਮੈਨੂੰ ਵੀ ਸੂਟ ਦੇ।
ਮਾਸੀ ਨਾਲ ਬਹੁਤ ਟਾਈਮ ਦੇ ਧਾਰ ਨੇ ਡੈਡੀ ਦੇ ਤਾਂ। ਮੈਂ ਮੈਂ ਕਿਹਨੂੰ ਕਹਿ ਕਿਸੇ ਤਾਂ ਹੀ ਤਾਂ ਜੀਰੀ ਨਹੀਂ ਵਧੀਆ ਨਿਕਲੀ।
ਦੇਖ ਲਓ ਵੀ ਡੈਡੀ,
ਨਹੀਂ, ਮੇਰੇ ਕੋਲ ਤਾਂ ਆਉਂਦੇ ਹੁੰਦੇ ਨੇ, ਆਂਟੀ ਨੂੰ ਕਹਿੰਦੇ ਹੁੰਦੇ ਨੇ, ਦਰਸ਼ਨਾ ਕਿਹੜਾ ਪਸੰਦ ਹੈ ਲੈ ਲੈ, ਇਹ ਮੈਨੂੰ ਸੋਹਣਾ ਲੱਗਦਾ।
ਵੀ ਸਾਡੀ ਕਣਕ ਵਧੀਆ ਨਿਕਲਿਆ ਕੋਲ, ਤੈਨੂੰ ਵਧੀਆ ਸੂਟ ਲੈ ਕੇ ਜਾਊਂ ਫਿਰ।
ਪਹਿਲਾਂ ਸੂਟ ਦੇਣਾ ਪੈਣਾ ਨਾ, ਕਣਕ ਫੇਰ ਵਧੀਆ ਨਿਕਲੂਗੀ।
ਹੂੰ। ਹਾਂ।
ਉਹ ਕੀ ਕਹਿੰਦੇ ਆ, ਕੰਨਿਆ ਦਾਨ ਕੰਨਿਆ ਦਾਨ ਤਾਂ ਹੋਰ ਤਰੀਕੇ ਦਾ ਹੁੰਦਾ, ਮਤਲਬ ਕੰਨਿਆਂ ਨੂੰ ਦਾਨ ਕਰਦੇ ਹੁੰਦੇ ਆ, ਤੇ ਡੈਡੀ ਨੇ ਮਾਸੀ ਨੂੰ ਦਾਨ ਨਹੀਂ ਕੀਤਾ, ਸ਼ਰਾਪ ਲੱਗ ਗਿਆ। ਡੈਡੀ ਨੇ ਕਹਿਣਾ ਆਹੋ ਮੈਂ ਮਿਹਨਤ ਕਰਦਾ ਰਹਿ ਗਿਆ। ਆਪਾਂ ਦੀਦੀ ਕੋਲ ਆਏ ਸੀਗੇ ਤੇ ਮੰਮੀ ਜ਼ਿਆਦਾਤਰ ਸੂਟ ਦੀਦੀ ਦੇ ਹੀ ਬਣਵਾਉਂਦੇ ਹੁੰਦੇ ਨੇ। ਅਸੀਂ ਪਿਛਲੀ ਵਾਰ ਵੀ ਸਾਡਾ ਮਿਲਣ ਦਾ ਪਲਾਨ ਜਿਹਾ ਸੀਗਾ, ਉਦੋਂ ਵੀ ਮਿਲ ਨਹੀਂ ਹੋਇਆ। ਐਤਕੀ ਵੈਸੇ ਦੂਜਾ ਗੇੜਾ ਲੱਗ ਗਿਆ। ਪਿਛਲੀ ਵਾਰ ਇੱਕ ਵਾਰ ਵੀ ਨਹੀਂ ਆਏ, ਐਤਕੀ ਛੇਤੀ ਛੇਤੀ ਦੋ ਵਾਰੀ ਆ ਗਏ।
ਐਤਕੀ ਅਸੀਂ ਤੁਹਾਨੂੰ ਬੁਲਾਇਆ, ਦੋ ਵਾਰ ਬੁਲਾਇਆ, ਅੱਜ ਵੀ ਅਸੀਂ ਤੁਹਾਨੂੰ ਨਹੀਂ, ਅੱਜ ਵੀ ਅਸੀਂ ਤੁਹਾਨੂੰ ਧੱਕੇ ਤੋਂ ਬੁਲਾਇਆ।
ਐਤਕੀ ਪਟਿਆਲੇ ਤੋਂ ਵੈਸੇ ਵੀ ਹਾਂ, ਉਹਦਾ ਹੁਣ ਫੇਰ ਵੀ ਨੇੜੇ ਪੈ ਜਾਂਦਾ, ਆਪਣੇ ਪਿੰਡ ਤੋਂ ਦੂਰ ਪੈ ਜਾਂਦਾ ਬਹੁਤ।
ਵੈਸੇ ਕਿਹਾ ਅਸੀਂ ਪਰਸੋਂ ਨਹੀਂ ਕਰਦੇ ਵੀ ਸਾਡੇ ਕੋਲ ਆਇਓ। ਹਾਂ,
ਪਿੰਡੋਂ ਤਾਂ ਦੂਰ ਪੈ ਜਾਂਦਾ।
ਉਹ ਬੰਦਾ ਨਿਕਲਿਆ ਹੋਵੇ ਘਰੋਂ ਬਾਹਰ, ਨਹੀਂ ਖਾਸ ਨਿਕਲਣ ਦੀ ਜੀ ਨਹੀਂ ਕਰਦਾ ਹੈਗਾ।
ਹਾਂਜੀ, ਕਿਉਂਕਿ ਇਹ ਜਿਹੜਾ ਭਾਦਸੋਂ ਦਾ ਤੇ ਪਟਿਆਲੇ ਵਾਲੇ ਜਿਹੜੇ ਰਸਤੇ ਨੇ ਨਾ, ਇਹ ਵੈਸੇ ਵੀ ਉਹ ਨੇ ਮਤਲਬ ਸਿੰਗਲ ਜੇ ਹੋਣ ਕਰਕੇ ਟ੍ਰੈਫਿਕ ਜਿਹਾ ਬਹੁਤ ਹੁੰਦਾ, ਔਖਾ ਹੋ ਜਾਂਦਾ। ਮਾਸੀ ਟੈਨਸ਼ਨ ਜਿਹੀ ਚ ਜਾਵੜੇ ਲੱਗਦੇ ਆ।
ਟੈਨਸ਼ਨ 'ਚ ਤਾਂ ਡੈਡੀ ਜਾਣਗੇ ਹੁਣ
ਡੈਡੀ ਬਹੁਤ ਟੈਨਸ਼ਨ ਚ, ਜਿਹਨੇ ਮੈਨੂੰ ਸੂਟ ਨਹੀਂ ਲੈ ਕੇ ਦਿੱਤਾ ਹੈਗਾ।
ਵੀ ਹੁਣ ਸੂਟ ਲੈ ਕੇ ਜੇ ਇੱਧਰ ਸੂਟ ਲੈ ਲਓ ਤੇ
ਨਹੀਂ, ਤੁਸੀਂ ਮੈਨੂੰ ਆਰਡਰ ਦੇ ਜਾਓ, ਪੇਮੈਂਟ ਮੈਂ ਲੈ ਲੂੰਗੀ ਨਾ। ਪੇਮੈਂਟ ਮੇਰੇ ਅਕਾਊਂਟ 'ਚ ਆ ਜੂਗੀ, ਮੈਂ ਮੈਸੇਜ ਛੱਡ ਦੂੰਗੀ ਵੀ ਇੰਨੇ ਬਣ ਗਏ ਆਪਣੇ।
ਆਈਡੀਆ ਠੀਕ ਆ।
ਫਿਰ ਉਹ ਤਾਂ ਵੱਡੀ ਮਾਸੀ, ਫਿਰ ਵੱਡੀ ਮਾਸੀ ਨੇ ਕਹਿਣਾ ਵੀ ਬਲਵਿੰਦਰ, ਉਹਦਾ ਵੱਡੀ ਮਾਸੀ ਨੇ ਕਹਿ ਦੇਣਾ ਵੀ ਬਲਵਿੰਦਰ ਮੇਰਾ ਸੂਟ ਕਿੱਥੇ ਆ, ਛੋਟੀ ਨੂੰ ਦੇ ਦੋ।
ਹਾਂ, ਆਈਡੀਆ ਤਾਂ ਵਧੀਆ।
ਉਹ ਮਾਸੀ ਵੱਡੀ ਆ ਡੈਡੀ ਤੋਂ, ਛੋਟੀ ਛੋਟਿਆਂ ਨੂੰ ਬੰਦਾ ਦਿੰਦਾ ਹੁੰਦਾ, ਵੱਡਿਆਂ ਤੋਂ ਲੈਂਦਾ ਹੁੰਦਾ। ਮਾਸੀ ਨੇ ਕਹਿਣਾ ਇਹ ਉਦੋਂ ਵੀ ਤੇਜ਼ ਆ, ਸਕੀਮ ਹੀ ਸਕੀਮ ਆ ਗਈ।
ਮਾਸੀ ਕਹਿੰਦੀ ਮੇਰਾ ਸੂਟ ਮਾਰੀ ਜਾਂਦੀ ਆ।
ਲੈ ਲਓ ਬਈ, ਜਿਹਨੂੰ ਮਿਲਦਾ ਆ ਆਪਦੀ ਆਪੇ ਨਵੇੜੋ, ਆਪਾਂ ਨੀ ਪੰਗੇ 'ਚ ਪੈਂਦੇ।
ਗੱਲਾਂ ਗੱਲਾਂ 'ਚ ਹੀ ਲੈ ਲਓ, ਡੈਡੀ ਨੇ ਲੈ ਕੇ ਦੇਣਾ ਪਤਾ ਨਹੀਂ। ਨਹੀਂ
ਮੈਨੂੰ ਵੀ ਗਿਆਰਾਂ ਸੌ ਰੁਪਇਆ ਦੇਣਾ ਸੀ ਸੂਟ ਦਾ।
ਚੈੱਕ ਮਿਲ ਗਿਆ ਸੀ ਮੈਨੂੰ ਤਾਂ।
ਮੈਂ ਲਿਆ ਕੇ ਦਿਖਾਉਂਦੀ ਹਾਂ ਤੁਹਾਨੂੰ ਦੋ ਤਿੰਨ।
ਹਾਂਜੀ, ਮੈਨੂੰ ਚੈੱਕ ਮਿਲ ਗਿਆ ਸੀਗਾ ਇੱਕ ਦਿਨ, ਹੁਣ ਰੱਖਣ ਲਈ ਬੈਂਕ ਨਹੀਂ ਲੱਭ ਰਹੀ ਹੈਗੀ।
ਹੇ ਵਾਹਿਗੁਰੂ ਸੱਚੇ ਪਾਤਸ਼ਾਹ।
ਡੈਡੀ ਨੇ ਪਹਿਲਾਂ ਹੀ ਡੈਡੀ ਨੇ ਖਰਚੇ ਗਿਣਾ ਦੇਣੇ ਆ ਵੀ ਇੰਨੀ ਕਣਕ ਦੇ ਆ ਖਰਚਾ ਆ ਖਰਚਾ, ਜਿੰਨੇ ਪੈਸੇ ਅਸੀਂ ਜੀਰੀ ਵਾਲੇ ਸਾਰੇ ਕਣਕ ਤੇ ਲਾ ਲਏ।
ਨਹੀਂ, ਉਹ ਗਾਹਾਂ ਖੇਤੀ ਕਰੂਗਾ।
ਮਾਸੀ ਨੂੰ ਵੀ ਸੂਟ ਪਸੰਦ ਆ ਗਿਆ।
ਚਲੋ ਫਰਾਕ ਪਾਓ।
ਹੂੰ।
ਪਰ ਹੁਣ ਇੰਨੇ ਸਾਲਾਂ ਦਾ ਵਿਆਜ ਵੀ ਬਣ ਗਿਆ ਹੋਣਾ ਮਾਸੀ, ਹਨਾ?
ਦੂਸਰੀ ਹੈ। ਹਾਂ, ਸਲਵਾਰਾਂ ਐਵੇਂ ਦੀਆਂ ਨੇ।
ਕਹੀ ਲਊਗੀ ਹੁਣ ਉਹ।
ਹਾਂ, ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ
ਡੈਡੀ ਨੇ ਕਹਿਣਾ ਲੈ ਵੀ ਮੈਂ ਖੇਤੀ ਹੀ ਛੱਡ ਦੇਣਾ, ਸੂਟ ਨਹੀਂ ਲੈ ਕੇ ਦੇਣਾ ਹੈਗਾ।
ਇੰਨਾ ਵਿਆਜ ਵੀ ਨਹੀਂ ਸੈੱਟ ਆਉਣਾ ਫਿਰ। ਇਹ ਤਾਂ ਮੈਂ ਡੈਡੀ ਨਾਲ ਆ ਇਸ ਗੱਲ 'ਚ ਤਾਂ ਔਖਾ ਭਾਈ।
ਬਾਕੀ ਤਾਂ ਠੀਕ ਆ, ਮੈਨੂੰ ਇਹ ਨਹੀਂ ਪਤਾ ਮੈਂ ਉਰੇ ਕੀ ਕਰਨਾ।
ਉਹ ਚ ਨਹੀਂ ਨਾ ਪਤਾ ਲੱਗਦਾ, ਲ- ਪਾਏ ਹੋਏ ਸੀ ਤੁਸੀਂ ਨੇ ਕੱਲ।
ਬਾਕੀ ਤਾਂ ਠੀਕ ਆ, ਮੈਨੂੰ ਲੱਗਦਾ ਆਹ ਸੂਟ ਮਾਸੀ ਦੇ ਜਚੂਗਾ।
ਹਾਂ।
ਸੂਟ ਜਿਹੜਾ ਮਰਜ਼ੀ ਹੋਵੇ, ਜਚਣਾ ਮਾਸੀ ਦੀ ਹੈ।
ਮਾਸੀ ਦੇ ਸੋਹਣਾ ਹੀ ਲੱਗਣ।
ਆਹ ਕਲਰ ਬੜਾ
ਕਲਰ
ਹਾਂ,
ਪਿਆਰਾ ਹਨਾ।
ਕੰਟਰਾਸਟ ਵੀ ਬਹੁਤ ਪਿਆਰਾ। ਪੰਜ,
ਹਾਂ, ਬਹੁਤ ਪਿਆਰਾ।
ਮਾਸੀ ਦੇ ਜੱਚਦੇ ਬਹੁਤ ਨੇ ਕੱਪੜੇ।
ਹਾਂ, ਪੰਜ ਬਣੇ ਨੇ ਇਹ, ਪੰਜ ਕਸਟਮਰਾਂ ਦੇ ਸੇਮ ਹੀ ਇੱਕੋ ਨਾਲ ਦੇ। ਹਾਂ, ਪੰਜ, ਹਾਂ, ਮੈਂ ਲਿਖਿਆ ਹੋਇਆ ਸੀਗਾ ਆਰਡਰ ਡਨ।
ਹਾਂ, ਆਹ ਸੋਹਣੇ ਬਣੇ ਹੋਏ ਨੇ।
ਹਾਂ, ਆ ਵੀ ਇਹਦੇ ਨਾਲ ਦੇ ਵੀ ਪਿਆ ਸਟੱਫ ਬਹੁਤ।
ਅੱਜ ਹੀ ਮੈਂ ਇੱਕ ਨਵਾਂ ਸ਼ਬਦ ਸਿੱਖਿਆ, ਟਾਪਟਾ, ਮੈਨੂੰ ਬੜਾ ਵਧੀਆ ਲੱਗਿਆ।
ਇੱਕ ਇਹ ਆ,
ਮੈਂ ਗੱਡੀ 'ਚ ਬੜਾ ਟਾਪ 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 ਜਾਂਦਾ।
ਟਾਪ ਤੇ ਬਿਨਾਂ ਗੁਜ਼ਾਰਾ ਹੀ ਨਹੀਂ ਹੁੰਦਾ ਵੀਰੇ।
ਨਹੀਂ, ਮੈਂ ਕਿਸੇ ਵੀ ਜਿਹੜਾ ਟਾਪਟਾ ਟਾਪਟਾ ਮੈਨੂੰ ਬੜਾ ਵਧੀਆ ਲੱਗਿਆ, ਪਤਾ ਨਹੀਂ ਮੈਨੂੰ ਕੀ ਹੈ।
ਸਾਰੀਆਂ ਗੱਲਾਂ ਹੋ ਗਈਆਂ, ਆਪਾਂ ਆਏ ਸੀਗੇ ਖੱਟੜਾ ਬੁਟੀਕ ਤੇ।
ਇੱਕ ਆਹ ਸਲਵਾਰ ਹੈ।
ਹੁਣ ਦੇਖਦੇ ਆ ਵੀ ਸਾਨੂੰ ਕਿਹੜਾ ਸੂਟ ਮਿਲਦਾ ਇਹਨਾਂ ਦੇ ਵਿੱਚੋਂ। ਆਹ ਵੀ ਸਾਨੂੰ ਪਸੰਦ ਆ, ਪਰ ਸਿਉਂਤਾ ਹੋਇਆ ਹੈ ਕਿਸੇ ਦਾ।
ਆਹ ਰੰਗ ਇਹਦਾ ਵੀ ਕੰਬੀਨੇਸ਼ਨ ਬੜਾ ਵਧੀਆ ਲੱਗਦਾ।
ਤੈਨੂੰ ਕਿਹੜਾ ਮਿਲਣਾ?
ਕੋਈ ਨਾ, ਲੈ ਕੇ ਜਾ ਕੇ ਕਹਿੰਦੇ ਡੈਕੋਰੇਸ਼ਨ 'ਚ ਹੀ ਰੱਖ ਲੂੰਗੀ। ਆਹ ਵੀ ਸੋਹਣਾ ਲੱਗੂਗਾ,
ਇਹਦੇ ਨਾਲ ਅੱਛਾ ਇਹਦੇ ਨਾਲ ਹਨਾ।
ਹਾਂ, ਕੰਟਰਾਸਟ ਬਹੁਤ ਸੋਹਣਾ ਹੈ।
ਆਹ ਬਹੁਤ ਸੋਹਣਾ ਲੱਗੂਗਾ
ਹੂੰ,
ਮੈਂ ਤੁਹਾਨੂੰ ਇਹਦਾ ਦੁਪੱਟਾ
ਹਨਾ,
ਬੜਾ ਸੋਹਣਾ ਬਣਿਆ ਹੋਇਆ।
ਵੀ ਦਿਖਾਉਣੀ ਆ। ਦੇਖੋ, ਆਪਾਂ ਨਿਊ ਤਰੀਕੇ ਦੀ ਲੈਸ ਲਾਉਣ ਲੱਗੇ ਹਾਂ ਦੁਪੱਟੇ ਤੇ, ਫਿਨਿਸ਼ਿੰਗ ਅਲੱਗ ਤੋਂ ਤੇ ਲੈਸ ਅਲੱਗ ਤੋਂ।
ਬਹੁਤ ਸੋਹਣਾ ਲੱਗੂਗਾ। ਇਹ ਵੀ ਘੈਂਟ ਲੱਗਦੀ ਆ।
ਵਰਕ ਦੀ ਤਰ੍ਹਾਂ ਲੱਗਦੀ ਹੈ ਇਹ ਬਿਲਕੁਲ ਹੀ।
ਹਾਂਜੀ, ਇਹ ਵੀ ਘੈਂਟ ਲੱਗਦੀ ਆ।
ਜੇ ਉਰੇ ਉੱਪਰ ਹੀ ਲਾ ਦਿੰਦੇ ਆ ਫਿਰ ਉਹ ਹੋਰ ਲੁੱਕ ਆਉਂਦੀ ਹੈ, ਇਸ ਤਰ੍ਹਾਂ ਵੱਧ ਸੋਹਣੀ।
ਉਹ ਨੀ ਇੰਨੀ ਸੋਹਣੀ ਲੱਗਦੀ, ਇਹ ਜ਼ਿਆਦਾ ਸੋਹਣੀ ਲੱਗ ਰਹੀ ਆ।
ਹਾਂ,
ਸਹੀ ਗੱਲ ਆ, ਸਹੀ ਗੱਲ ਆ।
ਸਿੰਘ ਸਾਹਿਬ ਕਿਹੜਾ ਲੈ ਕੇ ਦਵਾਂਗੇ?
ਹੈਂ?
ਨਹੀਂ ਸੀਗਾ।
ਆਹ ਲੈ ਦੋ।
ਤੈਂ ਲੈਣਾ?
ਹਾਂ,
ਤੈਨੂੰ ਲੈ ਤਾਂ ਦਿੱਤਾ, ਤੇਰੇ ਵਾਲਾ ਤਿਆਰ ਹੋ ਰਿਹਾ ਸਪੈਸ਼ਲ। ਉਹ ਜਿਹਾ ਕਿਸੇ ਦਾ ਨਹੀਂ ਹੋਣਾ ਹੈਗਾ ਜਿਹੜਾ ਤੇਰੇ ਲਈ ਤਿਆਰ ਕਰਵਾਇਆ ਵਾ।
ਵੀਹ ਕਲੀਆਂ ਵਾਲਾ ਵੀਰੇ, ਵੀਹ ਕਲੀਆਂ ਵਾਲੀ ਫਰੋਕ।
ਦੱਸਾਂ ਮੈਨੂੰ। ਹਾਂ, ਇਹੋ ਜਿਹਾ ਤਿਆਰ ਕਰਵਾਇਆ ਤੇਰੇ ਲਈ, ਇਹਦੇ ਲਈ ਸਰਪ੍ਰਾਈਜ਼ ਰੱਖਿਆ ਹੋਇਆ ਵਾ।
ਆ ਵੀ ਸੋਹਣਾ ਲੱਗ ਰਿਹਾ ਵਾਈਟ ਨਾਲ ਹਨਾ।
ਹਾਂ, ਇਹਦਾ ਕੰਟਰਾਸਟ ਬਹੁਤ ਪਿਆਰਾ ਇਹਦਾ।
ਮੈਂ ਕਿਹਾ
ਟਾਪ ਤੇ ਦਾ ਪੰਗਾ ਪੈ ਗਿਆ ਸੀ ਉਹ।
ਆ ਦੇਖੋ, ਇਹਦਾ ਦੁਪੱਟਾ ਵੀ ਬਹੁਤ ਸੋਹਣਾ।
ਉਹ ਠੀਕ ਆ ਵਾ।
ਇਹਦੇ ਦੁਪੱਟੇ 'ਚ ਵੀ ਪੈਚ ਲਾਏ ਹੋਏ ਨੇ ਸਾਰੇ 'ਚ ਹੀ।
ਇਹ ਸੀਗਾ।
ਆਹ ਕਿਹਦੇ ਨਾਲ ਫਰੋਕ ਹੈ ਨਾ?
ਇਹ ਤਾਂ ਫੁਲਕਾਰੀ ਜੀ ਵਾਲਾ ਕੰਮ ਜਿਹਾ ਲੱਗ ਰਿਹਾ ਸੀ ਜ਼ਿਆਦਾ।
ਹਾਂ, ਨਹੀਂ, ਇਹ ਸ਼ੇਪ ਦੀ ਫਰੋਕ ਹੈ,
ਇਹ ਇਹਦੀ ਸ਼ੇਡ ਨਾਲ ਮਿਲਾਇਆ ਹੋਇਆ ਰੈੱਡ ਰੈੱਡ।
ਅੱਛਾ, ਓਕੇ ਓਕੇ।
ਕੰਟਰਾਸਟ ਕੀਤਾ ਹੋਇਆ ਇਹਦੇ ਨਾਲ।
ਅੱਛਾ, ਇਹ ਫਰੋਕ ਆ ਸਿੱਧੀ ਉਹ।
ਹਾਂ, ਇਹ ਸ਼ੇਪ 'ਚ ਹੁਣ ਇਹ ਸ਼ੇਪ ਦੇ ਸੂਟ ਪਾਉਂਦੇ।
ਇਹ ਸ਼ੇਪ ਦਾ ਫੇਰ ਟ੍ਰੈਂਡ ਚੱਲ ਪਿਆ।
ਹਾਂ ਹਾਂ, ਇਹਦੇ ਨਾਲ ਸਟ੍ਰੇਟ
ਯੈਸ ਮੈਮ।
ਪਹਿਲਾਂ ਵੀ ਹੁੰਦਾ ਸੀਗਾ ਜਦੋਂ
ਸਟ੍ਰੇਟ ਇਹਦੇ ਨਾਲ ਫਰੋਕ ਰੱਖੀ ਹੈਗੀ।
ਆਹ ਰੰਗ ਬੜਾ ਪਿਆਰਾ,
ਹੈ ਮਾਸੀ
ਹੂੰ ਹੂੰ
ਆਹ ਰੰਗ ਪਿਆਰਾ।
ਮਾਸੀ ਮਾਸੀ ਜੀ,
ਬਹੁਤ ਪਿਆਰਾ ਕੰਟਰਾਸਟ ਵੀ ਬਹੁਤ ਪਿਆਰਾ ਜੀ ਇਹਦਾ।
ਇਹ ਉਹ ਕੱਪੜਾ ਉਹ ਆ ਨਾ,
ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਇਹ ਸ਼ੇਪ ਦੀ ਦਾ ਫਰਾਕ ਹੁੰਦਾ ਸੀਗਾ।
ਹਾਂ ਵੀ ਪਿੱਛੇ ਜੇ ਵੀ ਚੱਲਿਆ ਤੀ ਉਹ।
ਇਹ ਕੱਪੜਾ ਸੁਨੀਲ ਕੀ ਹੁੰਦਾ ਇਹ ਕੱਪੜਾ?
ਪਿਓਰ ਵੈਲਵਟ ਵੀਰੇ।
ਹਾਂ,
ਵੈਲਵਟ ਆ, ਹਾਂਜੀ, ਸ਼ਨੀਨ ਹੀ ਕਹਿ ਦਿੰਦੇ ਆ।
ਇਹ ਕਿੰਨੇ ਰੁਪਏ ਵਾਲੀ ਆ?
ਆਹ ਰੰਗ ਮੈਨੂੰ ਇੰਨਾ ਜ਼ਿਆਦਾ ਸੋਹਣਾ ਲੱਗਦਾ ਆ।
ਆਹ ਦੇਖੋ,
ਇਹਦੀ ਦਸਤਾਰ ਵੀ ਆ, ਕੱਲਾ ਕਲਰ, ਕਢਾਈ ਨਹੀਂ ਹਸੋਣਾ।
ਹਾਂ,
ਰੰਗ ਸਾਰੇ ਸੋਹਣੇ ਹੁੰਦੇ।
ਕਢਾਈ ਨਹੀਂ ਸੋਹਣੀ ਲੱਗਦੀ, ਕਲਰ ਸੋਹਣਾ ਲੱਗਦਾ।
ਸਾਰਾ ਹੈਂਡਮੇਡ ਆ, ਪੂਰਾ ਹੈਵੀ ਸੂਟ ਹੈ, ਪਾਕਿਸਤਾਨੀ ਸਲੀਵ ਰੱਖੀ ਹੋਈ।
ਕਈਆਂ ਨੂੰ ਇਹੋ ਜਿਹੇ ਸੂਟ ਵਧੀਆ ਲੱਗਦੇ ਆ।
ਕਢਾਈ ਨਹੀਂ ਵਧੀਆ ਲੱਗਦੀ ਮੈਨੂੰ ਆਪਣੇ ਲਈ।
ਕਈ ਕਹਿੰਦੇ ਕਈ,
ਤੁਸੀਂ ਪਾਉਂਦੇ ਨਹੀਂ ਨਾ ਤੁਹਾਨੂੰ।
ਫਿਰ ਤੂੰ ਪਾਉਂਦੀ ਨਹੀਂ ਹੈਗੀ ਭੈਣੇ।
ਹਾਂ ਕਈ ਮੈਂ ਦੇਖਿਆ ਉਹ ਸਿੰਪਲ, ਉਹ ਕਹਿਣਗੇ ਵੀ ਸੂਟ ਹਰੇਕ ਸੂਟ ਹੀ ਇਹੋ ਜਿਹਾ ਲੱਗਦਾ।
ਹਾਂ, ਆਹ ਦੇਖੋ, ਆਹ ਵਾਲੀ ਇਹਦੀ ਬਾਟਮ ਹੈ।
ਨਹੀਂ, ਮੈਨੂੰ ਸ਼ੁਰੂ ਤੋਂ ਹੀ ਪਲੇਨ ਜ਼ਿਆਦਾ ਪਸੰਦ ਨੇ, ਮੈਂ ਵਰਕ ਵਾਲੇ ਕਦੇ ਵੀ ਨਹੀਂ ਐਨੇ ਪਾਏ ਹੈਗੇ।
ਇਹ ਪਿੱਕ ਤੋਂ ਰੈਡੀ ਕੀਤਾ ਹੋਇਆ ਵੀ, ਜਿਵੇਂ ਕਸਟਮਰ ਨੇ ਪਿੱਕ ਭੇਜੀ ਸੀਗੀ, ਸੇਮ ਹੀ ਵਰਕ ਕੀਤਾ ਹੋਇਆ ਪਿੱਕ ਤੇ।
ਅੱਛਾ ਜੀ। ਓਕੇ।
ਫੁੱਲ ਪਿਓਰ ਦੇ ਸਟਾਫ ਲੱਗਿਆ ਹੋਇਆ।
ਕਾਫੀ ਵਰਕ ਜਿਹਾ ਕੀਤਾ ਹੋਇਆ, ਆਪਣੇ ਤਾਂ ਸਮਝ 'ਚ ਨਹੀਂ ਆ ਰਿਹਾ, ਜੇ ਕਿਸੇ ਦੇ ਆਉਂਦਾ ਦੇਖ ਲਿਓ।
ਹਾਂ, ਇਹ ਫੁੱਲ ਪਿਓਰ ਔਰਗਾਂਜੇ ਦੀ ਦੁਪੱਟਾ ਇਹਦੇ ਨਾਲ,
ਅਰਵੰਜੇ ਸੂਟ ਦਿਖਾ ਲੈ।
ਫੁੱਲ ਪਿਓਰ ਔਰਗਾਂਜੇ ਦਾ ਹੀ।
ਇਹ ਵੀ ਉਹੀ ਚੀਜ਼ ਹੈ।
ਹਮ।
ਆ ਵੀ ਸੋਹਣਾ, ਦੁਪੱਟੇ ਦੇ ਵੀ ਉਹ ਕੱਟ ਵਰਕ ਜਿਹਾ ਕੀਤਾ ਹੋਇਆ, ਸੋਹਣਾ ਆ।
ਹਾਂ, ਸਾਰੇ ਤੇ ਦੇਖੋ, ਸਾਰੇ ਤੇ ਵਰਕ ਕੀਤਾ ਹੋਇਆ ਹੈਗਾ।
ਇਹ ਕੀ ਕੀਤਾ? ਅੱਛਾ, ਕੱਟਿਆ ਉਹਨੂੰ ਐਂ ਕਰਕੇ।
ਹਾਂਜੀ, ਕੱਟ ਵਰਕ ਕਹਿ ਦਿੰਦੇ ਆ।
ਹਾਂਜੀ ਹਾਂ, ਵਰਕ ਕਰਕੇ ਵੀ ਬਹੁਤ।
ਆਹ ਤਾਂ ਯਾਰ ਮਿਹਨਤ ਦਾ ਕੰਮ ਆ,
ਹਾਂ
ਬਹੁਤ।
ਬਾਉਂਡਰੀ ਉਹਦੀ ਸਾਰੀ ਹੈ ਨਾ।
ਹਾਂ, ਬਹੁਤ ਮਿਹਨਤ ਆਉਂਦੀ ਹੈ, ਤਾਂ ਹੀ ਫਿਰ ਕੋਸਟਲੀ ਹੋ ਜਾਂਦੇ ਨੇ ਨਾ ਹੈਂਡ ਵਰਕ ਦੇ ਸੂਟ
ਲੈ
ਹਾਂਜੀ ਹਾਂ।
ਸਾਰੇ।
ਅੱਛਾ, ਸਾਰਾ ਇੱਕੇ ਡਿਜ਼ਾਈਨ ਹੈ ਸਾਰਿਆਂ ਤੇ ਨਾ।
ਹਾਂ ਹਾਂ,
ਹਾਂ, ਇੱਕ ਲੋਟ ਕੱਟਿਆ ਜਾਂਦਾ ਨਾ।
ਅੱਛਾ, ਇੰਨਾ ਯਾਰ
ਕੀ ਕਰ ਰਹੇ ਨੇ?
ਲੇਡੀਜ਼ ਦੇ ਯਾਰ ਬੜਾ ਔਖਾ ਵਾ।
ਕੀ ਕਰੀ ਜਾਂਦੇ ਆ ਲੋਕੀ?
ਜਿੱਦਣ ਮੇਰੇ ਹੱਥ 'ਚ ਤਾਕਤ ਆ ਗਈ, ਪਤਾ ਬੁੜੀਆਂ ਮੈਨੂੰ ਬਾਹਲੀਆਂ ਗਾਲਾਂ ਕੱਢਣਗੀਆਂ।
ਸਾਰਿਆਂ ਦੇ ਵਾਈਟ ਕੱਪੜੇ ਪਾਉਣ ਲੱਗ ਗਏ।
ਮੈਂ ਸਾਰਿਆਂ ਦੇ ਸੂਟ ਬਦਲ
ਨੀਲੇ।
ਡਿਟੈਕਟਰਸ਼ਿਪ ਕਰ ਦੇਣੀ ਆ ਮੈਂ ਵੀ, ਨਹੀਂ ਫੈਸ਼ਨ ਬਣ ਗਿਆ।
ਉਹੀ ਹੈ ਨਾ, ਹੁਣ ਪਸ਼ਮੀਨੇ ਦੇ ਜਾ ਰਹੇ ਨੇ, ਹੈਂਡ ਵਰਕ ਦੇ ਜਾ ਰਹੇ ਨੇ, ਪਸ਼ਮੀਨੇ ਦੇ ਵੀ ਕਾਫੀ ਫਰਕ ਹੋਏ ਪਏ ਨੇ ਸੂਟ।
ਪਰ ਆ ਇਹਦੇ ਨਾਲ ਫਿਰ ਰੁਜ਼ਗਾਰ ਬਹੁਤ ਬੰਦਿਆਂ ਨੂੰ ਮਿਲ ਜਾਂਦਾ ਬੀਬੀਆਂ ਕਰਕੇ।
ਇਹ ਤਾਂ ਇੰਚ ਇੱਕ
ਬਹੁਤ, ਇੱਕ ਸੂਟ ਨੂੰ ਵੀਰੇ ਦਸ ਬਾਰਾਂ ਜਾਣਿਆਂ ਦੇ ਹੱਥ 'ਚ ਜਾ
ਹਾਂ ਹਾਂ
ਸੋਹਣਾ ਲੱਗਣ ਹੈ।
ਕੇ ਫੇਰ ਕੰਪਲੀਟ ਹੁੰਦਾ ਹਨਾ, ਉਹਨੇ ਥਾਂ ਵੀ ਪੇਮੈਂਟ ਵੰਡਣੀ ਪੈਂਦੀ
ਮਾਸੀ, ਤੁਹਾਡੇ ਬਹੁਤ ਜੱਜਣਾ।
ਹਾਂ,
ਹੈਗੀ।
ਮੈਨੂੰ ਆਹ
ਰੁਜ਼ਗਾਰ ਬਹੁਤ ਮਿਲਦਾ।
ਹਾਂ, ਬਹੁਤ ਜ਼ਿਆਦਾ।
ਕਢਾਈ ਵਾਲੀ ਆ।
ਨਹੀਂ ਹਾਂ, ਵਰਕ ਹੋ ਸਕਦਾ ਜ਼ਿਆਦਾ ਹੋਵੇ, ਪਰ ਉਹ ਕਲਰ ਮੈਂ ਕਿਹਾ ਤੁਹਾਡੇ ਜਚਣਾ ਇਹ।
ਵਰਕ ਜ਼ਿਆਦੇ ਆ। ਹਮ ਕੰਬੀਨੇਸ਼ਨ ਤਾਂ ਇਹਦਾ ਵਧੀਆ।
ਕੰਬੀਨੇਸ਼ਨ ਸੋਹਣਾ ਸੀਗਾ।
ਹਾਂ, ਇਹ ਡਾਈ ਵੀ ਹੁੰਦੀ ਹੈ ਨਾ ਵੈਲਵਟ, ਕਿਸੇ ਮਰਜ਼ੀ ਕਲਰ 'ਚ ਕਰਵਾ ਲਓ ਤੁਸੀਂ।
ਅੱਛਾ, ਵੈਲਵਟ ਵੀ ਡਾਈ ਹੁੰਦੀ ਆ?
ਹਾਂ, ਵਾਈਟ ਆਪਣੇ ਕੋਲ ਪਿਓਰ ਵਾਲੀ ਹੈਗੀ, ਆਹ ਵਾਲੀ ਆ।
ਕਮੀਜ਼ ਵਾਲਾ ਦਿਓ।
ਓਕੇ।
ਹਮ ਆਹ ਸੀ।
ਮੈਨੂੰ ਲੱਗਿਆ ਕਿ ਕਰੇਵ ਤੇ ਜਾਰਜਟ ਵਗੈਰਾ ਹੀ ਜ਼ਿਆਦਾ ਹੁੰਦੀ ਹੈ।
ਨਹੀਂ, ਜਿਹੜੀ ਆਹ ਪਿਓਰ ਵਾਲੀ ਹੈ, ਡਾਈ ਹੁੰਦੀ ਹੈ ਨਾ ਕਿਸੇ
ਆਹ
ਅੱਛਾ ਅੱਛਾ।
ਵੀ ਕਲਰ 'ਚ।
ਕਮੀਜ਼ ਆ ਮੈਂ ਕਹਿੰਦਾ
ਹਾਂਜੀ ਹਾਂ, ਤਾਂ ਹੀ ਤਾਂ ਕਹਿੰਦੀ ਸੀ ਵੀ ਇਹ ਕੰਟਰਾਸਟ ਜਿਹਾ ਤੁਹਾਡੇ ਸੋਹਣਾ ਲੱਗਣਾ।
ਸੋਹਣਾ ਲੱਗੂਗਾ ਨਾ।
ਹਾਂਜੀ।
ਜਿਹਦੇ ਨਾਲ ਕਿਸੇ ਨਾਲ ਦੁਪੱਟੇ ਕਮਲ ਚ ਨੂੰ ਤੇ ਕਿਸੇ ਨਾਲ ਪਿਓਰ ਔਰਗਾਂਜੇ ਦੇ ਲਾਏ ਹੋਏ ਨੇ।
ਅੱਜ ਲੱਗਦਾ ਮੂਲੀ ਵਾਲੇ ਪਰੌਂਠੇ ਬਣਨੇ ਆ। ਮੰਮੀ ਨੇ ਤੋੜ ਲਿਆਂਦੀਆਂ ਮੂਲੀਆਂ, ਕਈ ਤਾਂ ਬਾਹਲੀਆਂ ਆਹ ਬਾਹਲੀਆਂ ਲੰਬੀਆਂ ਨੇ।
ਇਹ ਵੀ ਬਹੁਤ ਵਧੀਆ, ਆਹ ਵੀ ਨਹੀਂ ਵਧੀਆ ਜਿਹੜਾ ਪੁਰਾਣਾ ਸੀਗਾ।
ਲਾਲ ਲਾਲੀ ਜੀ ਜਿਹੜਾ ਆਹ ਤਾਂ ਬਾਹਲੀਆਂ ਸੋਹਣੀਆਂ ਲੱਗਦੀਆਂ ਨੇ।
ਹੂੰ। ਇਹ ਊਂ ਵੀ ਕੌੜੀਆਂ ਵੀ ਨਹੀਂ ਹੈਗੀਆਂ, ਮਿੱਠੀਆਂ ਪਈਆਂ ਨੇ।
ਹੂੰ।
ਮੰਮੀ, ਨਵਾਂ ਬਾਣਾ ਦੇਖੋ।
ਹਾਂਜੀ। ਵਧੀਆ ਭਾਈ।
ਮੰਮੀ, ਚਾਚੀ ਜੀ ਨਵੇਂ ਕੱਪੜੇ।
ਸੋਹਣੀ ਲੱਗਦੀ ਆ ਵੀ, ਬਹੁਤ ਵਧੀਆ।
ਸੋਹਣੀ ਲੱਗਦੀ ਆ। ਬਹੁਤ। ਇੰਨਾ ਘੇਰਾ ਬਣਾਤਾ।
ਇਹ ਬਟਰਫਲਾਈ ਆ।
ਵੀਹ ਕਲੀਆਂ ਵਾਲੀ। ਚਾਚੀ ਤੂੰ ਫੜੀ ਉਧਰ
ਇਧਰ
ਵੀਹ ਕਲੀਆਂ ਨੇ।
ਫੜੀ
ਹਾਲੇ ਬਟਰਫਲਾਈ ਆ,
ਵੀਹ ਕਲੀਆਂ ਨੇ।
ਵੀਹ।
ਬਟਰਫਲਾਈ ਆ। ਲੈ, ਘੇਰਾ ਬਹੁਤ ਵੱਡਾ।
ਬਸ ਦੋ ਜਾਣੇ ਫੜ ਕੇ ਚੱਲਿਓ।
ਦੋ ਜਾਣੇ ਫੜ ਕੇ ਤਾਂ ਜਦੋਂ ਚੱਲਣਾ ਸੀ ਉਦੋਂ ਨਹੀਂ ਚੱਲਿਆ ਨਾ ਵੀਰੋ ਵੀ ਕੱਲੀ ਭੱਜੀ ਫਿਰਦੀ ਸੀ ਉੱਥੇ।
ਤੇ ਉਹ ਤੋਂ ਬਾਅਦ ਅਸੀਂ ਨਾਨਕੇ ਗਏ ਸੀਗੇ, ਮਾਸੀ
ਹਾਂ,
ਉਸ ਤੋਂ ਬਾਅਦ ਨਾਨਕੇ ਗਏ ਸੀਗੇ ਤੇ ਨਾਨਕੇ ਤੋਂ ਪੱਟੇ
ਕੋਲ ਰਹੇ ਤੇ ਮਹਿਕ ਦੇ
ਬਾਹਰ
ਲਵਾ ਕੇ ਆਈ
ਪੱਟੇ ਤੇ ਲੱਗੇ ਹੋਏ ਨੇ ਗਰਦਨ ਤੇ ਢੂਹੀ ਤੇ।
ਟੂਈ ਤੇ।
ਮਰੀਜ਼ ਬੰਦਾ।
ਪਰ ਫਿਰ
ਉਹੀ ਉਹੀ ਲਵਾ ਕੇ ਆ ਗਈ।
ਕੰਮ ਨਾ ਕਰਨਾ ਪਵੇ।
ਹਾਂ ਹਾਂ,
ਸਕੀਮ ਨਾਈਸ ਸਕੀਮ।
ਕੰਮ ਤਾਂ ਕੀਤਾ, ਕੰਮ ਤੋਂ ਕੰਮ ਤੋਂ ਨਹੀਂ ਮਾਫ ਹੋਈ ਹੈਗੀ, ਕੰਮ ਤੋਂ ਛੁੱਟੀ ਨਹੀਂ ਮਿਲੀ।
ਇਹ ਲਵਾ ਕੇ ਆ ਜਾਂਦੀ ਆ ਉਹੀ।
ਤੁਸੀਂ ਨਾ
ਇਹ ਸੱਸ ਵਾਲੇ ਕੰਮ ਨੇ ਨਾ ਤਾਂ ਸੱਸ ਨੂੰ ਛੁੱਟੀ ਮਿਲਦੀ ਹੁੰਦੀ ਸੀ ਹਨਾ।
ਤੁਸੀਂ ਤੁਸੀਂ ਨਾ ਕਹੋ, ਅਗਲੇ ਨੇ ਕਹਿਣਾ ਆ ਕਿ ਸੱਸ ਜੀ ਜਰਦੀ ਨਹੀਂ ਹੈਗੀ।
ਸੱਸ ਤਾਂ ਵੈਸੇ ਹੀ ਬਦਨਾਮ ਆ ਨਾ ਵੀ, ਕਹਿੰਦੇ ਨੇ ਸੱਪ ਨੂੰ ਇੱਕ ਸੱਸਾ, ਸੱਸ ਨੂੰ ਦੋ ਸੱਸੇ ਨੇ।
ਰਾਜਦੀਪ ਕਹਿੰਦਾ ਹੁੰਦਾ ਜਾਣ ਕੇ, ਭਾਬੀ ਸੱਸ ਨੂੰ ਕਿੰਨੇ ਸੱਸੇ ਹੁੰਦੇ ਆ ਦੱਸਿਓ।
ਹਾਂ,
ਤੇ ਇਹਦੇ ਵਿੱਚ ਥੋੜੇ ਜਿਹੇ ਇੱਕ ਦੋ ਉਹ ਨੇ ਜਿਹੜੀਆਂ ਫਿਕਸ ਕਰਨ ਵਾਲੀਆਂ ਨੇ ਫਿਟਿੰਗਸ ਮਾੜੀ ਮੋਟੀ।
ਕਿਉਂਕਿ ਉਹ ਸੀਗਾ ਨਾ ਨਾਪ ਵੀ ਫਿਰ ਐਂ ਜਦੋਂ ਦਿੱਤਾ ਸੀਗਾ ਉਹਨਾਂ ਨੇ ਆਪਣੇ ਹਿਸਾਬ ਜੇ ਦੀ ਬਣਾਤੀ, ਜ਼ਿਆਦਾ ਕੁਝ ਦਿੱਤਾ ਨਹੀਂ ਹੈਗਾ ਕਿਉਂਕਿ ਮੈਂ ਕਿਹੜਾ ਕਦੇ ਇਦਾਂ ਸਵਾਇਆ ਆ।
ਹੂੰ। ਇੱਕ
ਕਹਿੰਦੇ ਟਰਾਈ ਕਰਕੇ ਦੇਖ ਲਓ।
ਉਹ ਪਾ
ਇੱਕ ਪਜਾਮੀ ਮਹਿਕ ਨੂੰ ਖੁੱਲੀ ਲੱਗੀ ਜਾਂਦੀ ਪਜਾਮੀ ਪਜਾਮੀ ਪਰ ਪਤਾ ਨਹੀਂ ਲੱਗਦਾ ਹੈਗਾ ਕਿਉਂਕਿ ਲੰਬੀ ਬਹੁਤ ਆ।
ਪੰਜਾਬੀ ਦਿਸਦੀ ਨਹੀਂ।
ਮੰਮੀ ਕਹਿੰਦੇ ਆਹ ਵਾਲੀ ਟਰਾਈ ਕਰਕੇ ਦੇਖੋ, ਮੰਮੀ ਤੇ ਚਾਚੀ ਹੋਣੀ ਕਹਿੰਦੇ। ਮੈਂ ਕਿਹਾ ਚੱਲ ਦੇਖ ਲੈਂਦੇ ਹਾਂ, ਪਰ ਮੈਨੂੰ ਮੈਨੂੰ ਇਹਦੇ 'ਚ ਬਹੁਤ ਐਂ ਲੱਗ ਰਿਹਾ ਕਿ ਮੈਂ ਬਹੁਤ ਮੋਟੀ ਆ।
ਫੁੱਲੇ ਆਏ।
ਹਾਲੇ ਹਾਲੇ ਬਾਬਾ ਜੀ ਲੱਗਣੇ ਵਾਲੇ ਨੇ।
ਹਲੇ ਹਲੇ ਬਾਬਾ ਜੀ ਆ ਗਏ।
ਸਾਡੇ ਗੁਆਂਢੀਆਂ ਦੇ ਪਾਠ ਆ।
ਚਲੋ ਭਾਈ, ਮੈਂ ਧਨੀਆ ਲਿਆਵਾਂ।